ਨੂੰ ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ? ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ?
I would request to skit Punjab and Punjabi. Please come on the stage and give a big round of applause for them.
ਅ, ਨਵੇਂ ਪੰਜਾਬ ਦੀ ਜਿਹੜੀ ਮੌਜੂਦਾ ਹਾਲਤ ਹੈ, ਸਭ ਤੋਂ ਪਹਿਲਾਂ ਅਸੀਂ ਨਵੇਂ ਪੰਜਾਬ ਦੀ ਹਾਲਤ ਬਾਰੇ ਬਿਆਨ ਕਰਾਂਗੇ ਇਸ ਸਕਿੱਟ ਦੇ ਜ਼ਰੀਏ। ਸੋ ਅ, ਨਵੇਂ ਹਾਲ ਪੰਜਾਬ ਦੀ ਕੀ ਹਾਲਤ ਹੈ, ਪੇਸ਼ ਹੈ ਕਿਸਮਤ।
ਉੱਚੀ। ਮੇਰਾ ਕੀ ਹਾਲ ਹੋ ਸਕਦਾ ਹੈ ਭੈਣੇ? ਜਿਸ ਦੀ ਸ਼ਾਨ ਸੱਤ ਦਰਿਆ ਸਨ, ਪਰ ਅੱਜ ਉਹ ਸਿਮਟ ਕੇ ਢਾਈ ਹੀ ਰਹਿ ਗਏ ਨੇ। ਤੂੰ ਦੱਸ ਭੈਣੇ, ਤੇਰਾ ਕੀ ਹਾਲ ਹੈ?
ਮੇਰਾ ਕੀ ਹਾਲ ਹੋ ਸਕਦਾ ਹੈ ਭਰਾਵਾ? ਜਿਹੜੀ ਭਾਸ਼ਾ ਸ਼ਹਿਦ ਤੇ ਮਿਠਾਸ ਤੋਂ ਵੀ ਮਿੱਠੀ ਹੋਵੇ ਤੇ ਜਿਸ ਦਾ ਸੱਭਿਆਚਾਰ ਪੂਰੀ ਦੁਨੀਆ ਨਾਲੋਂ ਸੋਹਣਾ ਹੋਵੇ, ਉਸ ਭਾਸ਼ਾ ਦੇ ਬੱਚੇ ਆਪਣੀ ਭਾਸ਼ਾ ਤੇ ਸੱਭਿਆਚਾਰ ਨੂੰ ਵਿਸਾਰ ਦੇਣ, ਉਸਦਾ ਕੀ ਹਾਲ ਹੋਵੇਗਾ?
ਮੈਂ ਪੰਜਾਬ ਨਸ਼ਿਆਂ ਤੇ ਟੀਕਿਆਂ ਨੇ ਮਾਰ ਦਿੱਤਾ, ਜਿਸ ਦੇ ਖਾਣ ਪੀਣ ਦੀ ਪ੍ਰਸ਼ੰਸਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੀ ਸੀ, ਪਰ ਉਹ ਅੱਜ ਪੀਲੇ ਬਰਤਨਾਂ ਵਿੱਚ ਰੁਲ ਗਿਆ। ਮੇਰੇ ਲੋਕਾਂ ਵਿੱਚ ਕੋਈ ਪ੍ਰੇਮ ਦੀ ਭਾਵਨਾ ਕੋਈ ਮੁੱਲ ਲੈ ਗਿਆ, ਕੋਈ ਮੁੱਲ ਲੈ ਗਿਆ, ਕੋਈ ਮੁੱਲ ਲੈ ਗਿਆ।
ਮੈਂ ਪੰਜਾਬੀਆਂ ਦੀ ਬੋਲੀ, ਪੰਜਾਬੀ ਮੈਨੂੰ ਵਿਸਾਰ ਰਹੇ ਹਨ। ਮਾਸੇ ਅੰਗਰੇਜ਼ੀ ਦੇ ਘਰ ਕਮਾਈਆਂ ਤੇ ਪੜ੍ਹਾਈਆਂ ਕਰ ਰਹੇ ਹਨ, ਅੰਗਰੇਜ਼ਾਂ ਨਾਲ ਹੀ ਵਸ ਰਹੇ ਹਨ, ਅੰਗਰੇਜ਼ੀ ਵਿੱਚ ਹੀ ਹੱਸ ਰਹੇ ਹਨ।
ਓਹੋ, ਫਿਰ ਤਾਂ ਆਪਣੇ ਦੋਨਾਂ ਦਾ ਹੀ ਮਾੜਾ ਹਾਲ ਹੈ। ਚੱਲ ਮੈਂ ਤੈਨੂੰ ਆਪਣੀ ਦੁੱਖ ਸੁਣਾਉਂਦੀ।
ਨਿੱਘਰ ਗਈ ਪੰਜਾਬ ਦੀ, ਨਿੱਘਰ ਗਈ ਪੰਜਾਬ ਦੀ ਹਾਲਤ ਵੇਖ ਕੇ ਰੋ ਪੈਂਦਾ ਹਾਂ। ਆਪਣੇ ਘਰ ਨੂੰ ਖੁਦ ਹੀ ਕਿਵੇਂ ਖਰਾਬ ਕਹਿ ਦਿਆਂ ਮੈਂ। ਕਿੰਜ ਰੰਗ ਵਿਹੂਣੇ ਨੂੰ ਰੰਗਲਾ ਪੰਜਾਬ ਕਹਿ ਦਿਆਂ ਮੈਂ। ਕਿੰਜ ਰੰਗ ਵਿਹੂਣੇ ਨੂੰ ਰੰਗਲਾ ਪੰਜਾਬ ਕਹਿ ਦਿਆਂ ਮੈਂ। ਸੱਤ ਦਰਿਆ ਸਨ ਵਗਦੇ, ਸੱਤ ਦਰਿਆ ਸਨ ਵਗਦੇ, ਸਪਤ ਸਿੰਧੂ ਅਖਵਾਉਂਦਾ ਸੀ। ਸਿਆਲਕੋਟ ਤੋਂ ਦਿੱਲੀ ਤੀਕਰ ਪੈਰ ਫੈਲਾਉਂਦਾ ਸੀ। ਕਿਵੇਂ ਢਾਈ ਦਰਿਆਵਾਂ ਵਾਲੇ ਨੂੰ ਪੰਜ ਆਬ ਕਹਿ ਦਿਆਂ ਮੈਂ। ਕਿੰਜ ਰੰਗ ਵਿਹੂਣੇ ਨੂੰ ਰੰਗਲਾ ਪੰਜਾਬ ਕਹਿ ਦਿਆਂ ਮੈਂ, ਰੰਗਲਾ ਪੰਜਾਬ ਕਹਿ ਦਿਆਂ ਮੈਂ। ਨਾ ਬੁੱਲ੍ਹੀਆਂ ਤੇ ਹਾਸੇ ਨੇ, ਨਾ ਸੱਥਾਂ ਵਿੱਚ ਤਮਾਸ਼ੇ ਨੇ, ਕਿਸੇ ਚਿਹਰੇ ਉੱਤੇ ਤਾਬ ਨਹੀਂ। ਇਹ ਤਾਂ ਮੇਰਾ ਪੰਜਾਬ ਨਹੀਂ, ਇਹ ਤਾਂ ਮੇਰਾ ਪੰਜਾਬ ਨਹੀਂ। ਮਾਸੂਮ ਤਸੀਹੇ ਸਹਿੰਦੇ ਨੇ, ਨੈਣਾਂ ਵਿੱਚ ਹੰਝੂ ਵਹਿੰਦੇ ਨੇ, ਜ਼ੁਲਮਾਂ ਦਾ ਕੋਈ ਹਿਸਾਬ ਨਹੀਂ। ਇਹ ਤਾਂ ਮੇਰਾ ਪੰਜਾਬ ਨਹੀਂ, ਇਹ ਤਾਂ ਮੇਰਾ ਪੰਜਾਬ ਨਹੀਂ। ਇੱਥੇ ਹਰ ਥਾਂ ਡਾਂਗ ਡਾਂਗ ਦਾ ਡੇਰਾ ਏ, ਇੱਥੇ ਦਿਨ ਵਿੱਚ ਹੀ ਘੋਰ ਹਨੇਰਾ ਏ। ਗੋਲੀ ਤਾਂ ਹੈ ਗੁਲਾਬ ਨਹੀਂ, ਜ਼ਿੰਦਗੀ ਤਾਂ ਹੈ ਸਵਾਦ ਨਹੀਂ। ਇਹ ਤਾਂ ਮੇਰਾ ਪੰਜਾਬ ਨਹੀਂ, ਇਹ ਤਾਂ ਮੇਰਾ।
ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੀ ਸ਼ਾਨ ਕਾਮਰੇਡ ਹਰਪਾਲ ਸਿੰਘ ਜੀ ਘੱਗਾ ਜੀ, ਜਿਨ੍ਹਾਂ ਦੀ ਰੱਖੀ ਹੋਈ ਨੀਂਹ ਇਹ ਸਕੂਲ, ਉੱਥੇ ਅਸੀਂ ਪਹੁੰਚੇ ਹਾਂ। ਸਾਰੇ ਪ੍ਰਬੰਧਕਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਮੇਰੇ ਨਾਲ ਆਏ ਸਾਥੀ ਸਾਡੇ ਹਲਕੇ ਸ਼ੁਤਰਾਣੇ ਤੋਂ ਐਮਐਲਏ ਸਾਹਿਬ ਸਰਗਾ- ਸਰਦਾਰ ਕੁਲਵੰਤ ਸਿੰਘ ਜੀ ਔਰ ਚੇਅਰਮੈਨ ਉਦਨੀ ਸਾਹਿਬ, ਕੈਬਨਿਟ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦੇ ਓਐਸਡੀ ਭੁਪਿੰਦਰ ਸੋਹੀ ਜੀ, ਗਗਨ ਘੱਗਾ ਜੀ ਔਰ ਗੁਲਜ਼ਾਰ ਵਿਰਕ ਜੀ, ਅਗਰਵਾਲ ਸਭਾ ਸਮਾਣੇ ਦੇ ਪ੍ਰਧਾਨ ਮਦਨ ਮਿੱਤਲ ਜੀ, ਆਮ ਆਦਮੀ ਪਾਰਟੀ ਸਮਾਣਾ ਦੇ ਪ੍ਰਧਾਨ ਗੋਪਾਲ ਜੀ, ਆੜ੍ਹਤੀ ਐਸੋਸੀਏਸ਼ਨ ਸਮਾਣਾ ਦੇ ਪ੍ਰਧਾਨ ਸੰਜੂ ਜੀ, ਨਰਿੰਦਰ ਮਿੱਤਲ ਜੀ, ਹੋਰ ਸਾਰੇ ਸਤਿਕਾਰਯੋਗ ਸਾਥੀ ਸਾਹਿਬਾਨ, ਮੇਰੀਆਂ ਬੱਚੀਆਂ, ਭੈਣਾਂ, ਮਾਤਾਵਾਂ, ਜਿਵੇਂ ਇਸ ਸੰਸਥਾ ਨੂੰ ਕਾਮਰੇਡ ਹਰਪਾਲ ਸਿੰਘ ਜੀ ਹੋਰਾਂ ਨੇ ਸਾਂਭਿਆ ਹੋਇਆ ਸੀ, ਉਸੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਸਾਡੇ ਵੀਰ ਕੀਮਤ ਰਾਏ ਸਿੰਗਲਾ ਜੀ, ਉਹਨਾਂ ਨੇ ਵੀ ਉਸ ਤੇ ਪੂਰਾ ਪਹਿਰਾ ਦਿੰਦੇ ਹੋਏ, ਉਹਨਾਂ ਚਿੰਨ੍ਹਾਂ ਤੇ ਚੱਲਦੇ ਹੋਏ ਇਹ ਵੀ ਉਸੇ ਤਰੀਕੇ ਨਾਲ ਜਿਹੜੇ ਸਕੂਲ ਦੇ ਵਿੱਚ ਸੇਵਾ ਜਿਹੜੀ ਨਿਭਾ ਰਹੇ ਨੇ। ਮੈਨੂੰ ਪਤਾ ਲੱਗਿਆ ਕਿ ਜਿਹੜਾ ਟਰਸਟ ਬਣਿਆ ਹੋਇਆ, ਇਹਦੇ ਚੋਂ ਚਾਹ ਵੀ ਇਹ ਨਹੀਂ ਪੀਂਦੇ ਹਨ। ਇਹਨਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜਾ ਕੋਈ ਖਰਚਾ ਵੀ ਆਉਂਦਾ, ਜੇ ਕਿਤੇ ਉਰਾਂ ਪਰਾਂ ਵੀ ਜਾਣਾ, ਉਹ ਵੀ ਅਸੀਂ ਆਪਦੇ ਪੱਲਿਓਂ ਕਰੀਏ। ਮੈਨੂੰ ਲੱਗਦਾ ਇਹੋ ਜਿਹੇ ਇਨਸਾਨ ਬਹੁਤ ਘੱਟ ਹੁੰਦੇ ਨੇ ਜਿਹੜੇ ਇਦਾਂ ਦੇ ਜਿਹੜੇ ਸਕੂਲਾਂ ਦੇ ਵਿੱਚ, ਕਿਉਂਕਿ ਅਕਸਰ ਮੈਂ ਦੇਖਿਆ, ਅਸੀਂ ਗੁੱਡੂ ਜੀ ਨਾਲ ਗੱਲ ਕਰ ਰਹੇ ਸੀ ਕਿ ਇਹ ਜਿਹੇ ਸਕੂਲ ਨੇ ਜਿਹੜੇ ਤੁਹਾਡੇ ਵਰਗੇ ਭਰਾਵਾਂ ਦੀ ਜਿਹੜੀ ਸੇਵਾ, ਉਹਦੇ ਨਾਲ ਜਿਹੜੇ ਸਕੂਲ ਬਣਦੇ ਨੇ ਔਰ ਚੱਲਦੇ ਨੇ। ਔਰ ਜਦੋਂ ਇਹ ਸਕੂਲ ਬਣਿਆ ਸੀ, ਉਹ ਤਾਂ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਇੱਕ ਇਹੋ ਜਿਹੇ ਪਛੜੇ ਇਲਾਕੇ ਦੇ ਵਿੱਚ ਇੱਕ ਕੁੜੀਆਂ ਦਾ ਸਕੂਲ ਖੋਲ੍ਹਣਾ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਐਡਾ ਰਿਸਕ ਮੈਨੂੰ ਨਹੀਂ ਲੱਗਦਾ ਕੋਈ ਲੈ ਸਕਦਾ, ਕਿਉਂਕਿ ਉਹ ਸਮਾਂ ਇਹੋ ਜਿਹਾ ਸੀ ਜਦੋਂ ਹਰ ਇੱਕ ਕਹਿੰਦਾ ਸੀ ਵੀ ਅਸੀਂ ਆਪਦੀ ਕੁੜੀ ਨਹੀਂ ਬਾਹਰ ਭੇਜਣੀ। ਹਰ ਇੱਕ ਕਹਿੰਦਾ ਸੀ ਕੋਈ ਨੇੜੇ ਤੇੜੇ ਹੋਵੇ ਠੀਕ ਹੈ, ਅਸੀਂ ਪਰ ਐ- ਐਡੀ ਦੂਰ ਅਸੀਂ ਆਪਣੀ ਬੱਚੀ ਪੜ੍ਹਨ ਵਾਸਤੇ ਨਹੀਂ ਭੇਜਣੀ। ਪਰ ਹਰਪਾਲ ਸਿੰਘ ਜੀ ਕਾਮਰੇਡ ਸਾਹਿਬ ਹੋਰਾਂ ਨੇ ਬੱਸਾਂ ਲਾਈਆਂ, ਬੱਚਿਆਂ ਨੂੰ ਦੂਰੋਂ ਦਰਾਡਿਓਂ ਲਿਆ ਲਿਆ ਕੇ ਇਸ ਸਕੂਲ ਨੂੰ ਵੀ ਕਾਮਯਾਬ ਕੀਤਾ ਔਰ ਉਹਦੇ ਨਾਲ ਹੀ ਹਜ਼ਾਰਾਂ ਬੱਚੀਆਂ ਸਾਡੀਆਂ ਇੱਥੋਂ ਪੜ੍ਹ ਕੇ ਜਿਨ੍ਹਾਂ ਨੇ ਚੰਗਾ ਮੁਕਾਮ ਹਾਸਲ ਕੀਤਾ। ਉਹ ਇੱਕ ਲੰਬੀ ਸੋਚ ਦਾ ਨਤੀਜਾ ਹੈ। ਕਿਨੇ ਐਡੀ ਲੰਬੀ ਸੋਚ ਰੱਖ ਕੇ ਕੋਈ ਨਹੀਂ ਚੱਲਦਾ ਅੱਜ ਦੇ ਜ਼ਮਾਨੇ ਦੇ ਵਿੱਚ। ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਟਰਸਟ ਬਣਦੇ ਨੇ, ਉਹ ਸਿਰਫ ਇਸ ਕਰਕੇ ਬਣਦੇ ਨੇ ਕਿ ਅਸੀਂ ਪੈਸਾ ਕਿਵੇਂ ਐਡਜਸਟ ਕਰਨਾ, ਕਿਉਂਕਿ ਸਕੂਲਾਂ ਦੇ ਵਿੱਚ ਮੋਟੀ ਕਮਾਈ ਹੈ। ਉਸ ਕਮਾਈ ਦੇ ਵਿੱਚ ਵਿੱਚ ਆਪਦੀ ਕਮਾਈ ਵੀ ਐਡਜਸਟ ਕਰਨੀ, ਲੱਖਾਂ ਰੁਪਏ ਤਨਖਾਹਾਂ ਲੈ ਲੈ ਕੇ ਉਹ ਸੈੱਟ ਕਰਦੇ ਨੇ ਆਪਣੀ ਟਰਸਟ ਦੇ ਵਿੱਚ। ਪਰ ਮੈਂ ਜਦੋਂ ਦਾ ਇਸ ਪਾਸੇ ਵੱਲ ਆਇਆ, ਇਹ ਪਹਿਲਾ ਟਰਸਟ ਹੈ ਜਿਹੜੇ ਉਸ ਟਰਸਟ ਦੇ ਪੈਸੇ ਬੰਨੀ ਨਿਗਾਹ ਵੀ ਭਰ ਕੇ ਨਹੀਂ ਝਾਕਦੇ। ਇਹੀ ਹੁੰਦਾ ਕਿ ਜੋ ਵੀ ਕਿਸੇ ਦਾ ਕੋਈ ਫੰਡ ਇਸ ਟਰਸਟ ਦੇ ਵਿੱਚ ਆਊਗਾ, ਉਹ ਸਕੂਲ ਦੀ ਬਿਹਤਰੀ ਵਾਸਤੇ ਲੱਗੂਗਾ, ਸਕੂਲ ਦੀ ਚੰਗਿਆਈ ਵਾਸਤੇ ਲੱਗੂਗਾ। ਮੈਨੂੰ ਗੁੱਡੂ ਜੀ ਵੀ ਨੇ ਦੱਸਿਆ ਔਰ ਕੀਮਤਵੀਰ ਜੀ ਨੇ ਵੀ ਦੱਸਿਆ ਕਿ ਸਕੂਲ ਦੀਆਂ ਕੁਝ ਪ੍ਰੋਬਲਮਸ ਨੇ ਜਿਹੜੀਆਂ ਵੀ ਤੁਸੀਂ ਹੱਲ ਕਰਾ ਸਕਦੇ ਹੋ। ਮੈਂ ਸਿੰਗਲਾ ਸਾਹਿਬ ਨੂੰ ਬੇਨਤੀ ਕਰੂੰਗਾ, ਜਿਹੜੇ ਪ੍ਰਬੰਧਕ ਨੇ ਸਭ ਨੂੰ ਬੇਨਤੀ ਕਰੂੰਗਾ, ਜਦੋਂ ਵੀ ਤੁਸੀਂ ਮੁਨਾਸਬ ਸਮਝੋ, ਸਮਾਂ ਤੁਹਾਡੇ ਲਵੇ ਹੋਵੇ, ਜਦੋਂ ਮਰਜ਼ੀ ਤੁਸੀਂ ਮੈਨੂੰ ਦੱਸਿਓ, ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ ਸਕੂਲ ਦੀਆਂ, ਉਹ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਦੇਵਾਂਗੇ, ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਦੇਵਾਂਗੇ। ਕਿਉਂਕਿ ਇਹ ਬੂਟਾ ਜਿਹੜਾ ਕਾਮਰੇਡ ਸਾਹਿਬ ਨੇ ਲਾਇਆ, ਇਸ ਬੂਟੇ ਨੂੰ ਅਸੀਂ ਕਦੇ ਵੀ ਇੱਧਰ ਉੱਧਰ ਜਾਣ ਨਹੀਂ ਦੇਵਾਂਗੇ। ਇਸ ਨੂੰ ਹੋਰ ਵੀ ਸਿੰਜ ਕੇ ਵੱਡਾ ਦਰਖਤ ਕਰਾਂਗੇ। ਇਹਨੂੰ ਇਹੋ ਜਿਹਾ ਦਰਖਤ ਬਣਾਵਾਂਗੇ ਜਿਵੇਂ ਬਰੋਟੇ ਲੰਬੇ ਸਦੀਆਂ ਤੱਕ ਜਿਨ੍ਹਾਂ ਦੀ ਛਾਂ ਆਲੇ ਦੁਆਲੇ ਦੇ ਜਿਹੜੇ ਜਿਹੜੇ ਬੈਠਦੇ ਨੇ ਉਹਨਾਂ ਨੂੰ ਛਾਂ ਮਿਲਦੀ ਆ, ਉਸੇ ਤਰ੍ਹਾਂ ਇਹਨੂੰ ਵੀ ਵੱਡਾ ਦਰਖਤ ਬਣਾਵਾਂਗੇ ਜਿਹਦੀ ਛਾਂ ਆਲੇ ਦੁਆਲੇ ਦੇ ਸੌ ਡੇਢ ਸੌ ਪਿੰਡ ਨੂੰ ਹੋਰ ਜਿਹੜੀ ਵਧੇ ਫੁੱਲੇ। ਕਿਉਂਕਿ ਸਿੱਖਿਆ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਦੇ ਚੋਰੀ ਨਹੀਂ ਹੋ ਸਕਦੀ, ਜਿਹਤੇ ਕਦੇ ਡਾਕਾ ਨਹੀਂ ਵੱਜ ਸਕਦਾ। ਫਿਰ ਸਾਨੂੰ ਉਹ ਸਿੱਖਿਆ ਦੇਣ ਦੇ ਵਿੱਚ ਮੇਰੇ ਖਿਆਲ ਕੋਈ ਅਤਕਥਨੀ ਨਹੀਂ ਹੈ ਕਿ ਸਿੱਖਿਆ ਸਭ ਤੋਂ ਵੱਡਾ ਜੇ ਕੋਈ ਗਹਿਣਾ ਹੈ ਉਹ ਸਿੱਖਿਆ, ਕਿਉਂਕਿ ਸਿੱਖਿਆ ਦੇ ਸਿਰ ਤੇ ਤੁਸੀਂ ਆਪਦਾ ਮਕਾਮ ਜਿੱਥੇ ਤੱਕ ਵੀ ਤੁਸੀਂ ਪਹੁੰਚਣਾ ਉੱਥੇ ਤੱਕ ਪਹੁੰਚ ਸਕਦੇ ਹੋ। ਚੰਗਾ ਮੈਥ ਦਾ ਟੀਚਰ ਹੋਵੇ, ਚੰਗਾ ਇੰਗਲਿਸ਼ ਦਾ ਟੀਚਰ ਹੋਵੇ, ਉਹਦੇ ਵਾਸਤੇ ਜਿੰਨਾ ਮਰਜ਼ੀ ਬੱਚਿਆਂ ਨੂੰ ਪੜ੍ਹਾ ਲਵੇ ਔਰ ਉਹਦੀ ਪ੍ਰਸ਼ੰਸਾ, ਉਹਦੀ ਸ਼ੋਭਾ ਦੂਰ ਦੂਰ ਤੱਕ ਜਾਂਦੀ ਆ। ਕਿਉਂਕਿ ਅੱਜ ਦਾ ਜਿਹੜਾ ਸਮਾਂ, ਮੈਂ ਕੋਈ ਇੰਗਲਿਸ਼ ਨੂੰ ਪ੍ਰਮੋਟ ਨਹੀਂ ਕਰ ਰਿਹਾ, ਮੇਰੇ ਕਹਿਣ ਤੋਂ ਮਤਲਬ ਇਹ ਹੈ ਕਿ ਅੱਜ ਦਾ ਜਿਹੜਾ ਸਮਾਂ ਹੈ, ਕਿਉਂਕਿ ਮੌਕੇ ਦੇ ਹਿਸਾਬ ਨਾਲ ਸਾਨੂੰ ਬਦਲਣਾ ਵੀ ਪੈਂਦਾ। ਸੋ ਅੱਜ ਦਾ ਜਿਹੜਾ ਸਮਾਂ ਹੈ ਉਹਦੇ ਤਹਿਤ ਸਾਨੂੰ ਆਪਦੇ ਆਪ ਨੂੰ, ਆਪਦੇ ਜਿਹੜਾ ਨੇੜੇ ਤੇੜੇ ਦਾ ਮਾਹੌਲ ਹੈ ਉਹਨੂੰ ਬਦਲਣ ਵਾਸਤੇ ਕੁਛ ਨਾ ਕੁਛ ਸਾਨੂੰ ਉਹਦੇ 'ਚ ਜਿਹੜਾ ਆਪਣਾ ਯੋਗਦਾਨ ਆ ਉਹ ਪਾਉਣਾ ਚਾਹੀਦਾ। ਔਰ ਮੈਨੂੰ ਉਮੀਦ ਵੀ ਹੈ ਕਿ ਇਹ ਸਕੂਲ ਹੈ ਜਿਹੜਾ, ਜਿਹੜੇ ਇੱਥੋਂ ਬੱਚੇ ਪੜ੍ਹ ਕੇ ਜਾ ਰਹੇ ਨੇ, ਉਹਨਾਂ ਨੇ ਬਹੁਤ ਉੱਚੇ ਮਕਾਮਾਂ ਤੇ ਵੀ ਪਹੁੰਚਣਾ। ਜਿਹੜੇ ਬੱਚੇ ਅੱਜ ਵੀ ਪੜ੍ਹਦੇ ਨੇ, ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕਿਸੇ ਨੇ ਡੀਸੀ ਬਣਨਾ, ਕਿਸੇ ਨੇ ਐਸਐਸਪੀ ਬਣਨਾ, ਕਿਸੇ ਨੇ ਡਾਕਟਰ ਬਣਨਾ ਜਾਂ ਕਿਸੇ ਨੇ ਹੋਰ ਉੱਚੇ ਮਕਾਮ ਤੇ ਪਹੁੰਚਣਾ। ਉਹ ਸਾਰਾ ਸਿਹਰਾ ਸਾਡੇ ਕਾਮਰੇਡ ਸਾਹਿਬ ਹਰਪਾਲ ਸਿੰਘ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬੂਟਾ ਲਾਇਆ ਸੀ, ਜਾਂ ਉਹਨਾਂ ਦੀ ਜਿਹੜੀ ਟੀਮ ਹੁਣ ਲਗਾਤਾਰ ਉਹਦੇ ਕੰਮ ਕਰ ਰਹੀ ਆ। ਸਿੰਗਲਾ ਜੀ, ਇਹਨਾਂ ਦੀ ਜਿੰਨੀ ਵੀ ਟੀਮ ਹੈ, ਇਹਨਾਂ ਸਾਰਿਆਂ ਨੂੰ, ਸਾਰੇ ਟੀਚਰਾਂ ਨੂੰ, ਪ੍ਰਿੰਸੀਪਲ ਮੈਮ, ਜਿੰਨੇ ਵੀ ਹੋਰ ਸਤਿਕਾਰਯੋਗ ਸੱਜਣ ਹੈਗੇ ਆ ਇਸ ਸਕੂਲ ਦੀ ਪ੍ਰਬੰਧਕੀ ਕਮੇਟੀ ਦੇ ਵਿੱਚ ਹੈਗੇ ਆ, ਉਹ ਸਾਰਿਆਂ ਨੂੰ ਸਿਹਰਾ ਜਾਂਦਾ। ਉਹ ਹਮੇਸ਼ਾ ਜਦੋਂ ਅਸੀਂ ਸਮਾਜ ਵਾਸਤੇ ਆਪਦਾ ਯੋਗਦਾਨ ਪਾਉਂਦੇ ਆ ਤਾਂ ਉਹ ਕਦੇ ਭੁਲਾਇਆ ਨਹੀਂ ਜਾ ਸਕਦਾ। ਇਹ ਸਕੂਲ ਜਿੰਨਾ ਚਿਰ ਚੱਲੂਗਾ, ਓਨਾ ਚਿਰ ਕਾਮਰੇਡ ਹਰਪਾਲ ਸਿੰਘ ਜੀ ਦਾ ਵੀ ਨਾਂ ਹਮੇਸ਼ਾ ਇਸ ਦੁਨੀਆ ਤੇ ਰਹੂਗਾ ਔਰ ਜਿਹੜੀ ਪ੍ਰਬੰਧਕੀ ਟੀਮ ਹੋਣਾ ਉਸੇ ਤਰ੍ਹਾਂ ਇਹਨਾਂ ਦਾ ਵੀ ਰਹੂਗਾ, ਕਿਉਂਕਿ ਕਾਮਰੇਡ ਸਾਹਿਬ ਜਿੱਥੇ ਸਕੂਲ ਦਾ ਬੂਟਾ ਉਹਨਾਂ ਨੇ ਲਾਇਆ ਸੀ, ਉਹਦੇ ਨਾਲ ਹੀ ਟਰਾਂਸਪੋਰਟ ਖੇਤਰ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਲੰਬਾ ਸਮਾਂ ਟਰੱਕ ਯੂਨੀਅਨ ਪੰਜਾਬ ਦੇ ਪ੍ਰਧਾਨ ਰਹੇ ਨੇ, ਜਿਨ੍ਹਾਂ ਨੇ ਬੜਾ ਉਸ ਸਮੇਂ ਦੇ ਵਿੱਚ ਜਿਹੜੀਆਂ ਲੜਾਈਆਂ ਲੜੀਆਂ ਨੇ। ਇੱਕ ਮੌਕਾ ਇਹੋ ਜਿਹਾ ਸੀਗਾ ਕਿ ਕਾਮਰੇਡ ਸਾਹਿਬ ਵਾਲੇ ਗੱਲ ਕਰੀਏ ਕਿ ਜਦੋਂ ਜ਼ਮੀਨਾਂ ਦੀ ਕੋਈ ਗੱਲ ਚੱਲਦੀ ਸੀ ਤਾਂ ਹਮੇਸ਼ਾ ਕਾਮਰੇਡ ਸਾਹਿਬ ਅੱਗੇ ਵੱਧ ਕੇ, ਜਦੋਂ ਕੋਈ ਵੰਡ ਪਾਉਣ ਦੀ ਗੱਲ ਆਉਂਦੀ ਸੀ, ਗਰੀਬਾਂ ਲੋਕਾਂ ਨੂੰ, ਦਬੇ ਕੁਚਲੇ ਲੋਕਾਂ ਨੂੰ ਜ਼ਮੀਨਾਂ ਦਬਾਉਣ ਦੀ ਜਦੋਂ ਗੱਲ ਚੱਲਦੀ ਸੀ ਤਾਂ ਕਾਮਰੇਡ ਹਰਪਾਲ ਸਿੰਘ ਜੀ ਦਾ ਨਾਮ ਮੂਹਰੀਆਂ ਸਭਾ ਦੇ ਵਿੱਚ ਆਉਂਦਾ ਸੀ, ਕਿਉਂਕਿ ਇਹਨਾਂ ਨੇ ਬੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਜ਼ਮੀਨਾਂ ਦਵਾਈਆਂ, ਜਿਨ੍ਹਾਂ ਨੇ ਜੰਗਲ ਤੋੜ ਤੋੜ ਕੇ ਜਿਨ੍ਹਾਂ ਨੇ ਜ਼ਮੀਨਾਂ ਨੇ ਜਿਹੜੀਆਂ ਉਹ ਚਾਲੂ ਕਰਕੇ ਦਿੱਤੀਆਂ ਔਰ ਉੱਥੇ ਉਹਨਾਂ ਨੇ ਆਪਣੀ ਰੋਜੀ ਰੋਟੀ ਆ ਜਿਹੜੀ ਖਾਂਦੇ ਰਹੇ। ਸੋ ਇਹੋ ਜਿਹੇ ਇਨਸਾਨ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ, ਕਦੇ ਵਿਸਾਰਿਆ ਨਹੀਂ ਜਾ ਸਕਦਾ। ਬੜੇ ਭਾਗਾਂ ਵਾਲੇ ਨੇ ਪਾਤੜਾਂ ਵਾਲਿਓ ਕਿ ਤੁਹਾਨੂੰ ਕਾਮਰੇਡ ਹਰਪਾਲ ਸਿੰਘ ਵਰਗੇ ਜਿਹੜੇ ਇੱਥੇ ਯੋਧੇ ਹੋਏ ਨੇ, ਜਿਨ੍ਹਾਂ ਨੇ ਉਰੇ ਉਰੇ ਵੱਡੀ ਨੀਂਹ ਰੱਖੀ ਆ। ਜਿਵੇਂ ਧਾਲੀਵਾਲ ਸਾਹਿਬ ਕਹਿ ਕੇ ਗਏ ਨੇ, ਅਸੀਂ ਵੀ ਸਰ ਲੱਗੇ ਹੋਵਾਂਗੇ, ਜਿੰਨਾ ਸਾਤੋਂ ਵੀ ਬਣੂਗਾ ਅਸੀਂ, ਸਾਡੀ ਪੂਰੀ ਕੋਸ਼ਿਸ਼ ਹੈ, ਕਿਉਂਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਰਾਜ ਕੀਤਾ ਪੰਜਾਬ ਨੂੰ, ਉਹਨਾਂ ਨੇ ਬੜਾ ਖਾਧਾ, ਬੜਾ ਲੁੱਟ ਕੇ ਖਾਧਾ। ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨਾ ਹੋ ਸਕੇ, ਚਾਹੇ ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਚਾਹੇ ਮੰਤਰੀ ਨੇ, ਚਾਹੇ ਐਮਐਲਏ ਸਾਹਿਬਾਨ ਨੇ, ਉਹ ਹਮੇਸ਼ਾ ਪੰਜਾਬ ਲਈ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਨੇ, ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਬੱਚਿਆਂ ਲਈ, ਪੰਜਾਬ ਦੀ ਨੌਜਵਾਨੀ ਲਈ, ਪੰਜਾਬ ਵਾਸਤੇ ਹਮੇਸ਼ਾ ਦਿਲ ਧੜਕਦਾ ਸਾਰਿਆਂ ਦੀ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ, ਜਿੰਨਾ ਹੋ ਸਕੂਗਾ ਪੰਜਾਬ ਦੇ ਹਿੱਤ ਲਈ ਖੜਾਂਗੇ, ਪੰਜਾਬ ਲਈ ਲੜਾਂਗੇ, ਪੰਜਾਬ ਦੇ ਬੱਚਿਆਂ ਲਈ ਲੜਾਂਗੇ, ਪੰਜਾਬ ਦੀ ਨੌਜਵਾਨੀ ਲਈ ਲੜਾਂਗੇ ਔਰ ਹਮੇਸ਼ਾ ਲੜਦੇ ਰਹਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਕਿ ਅੱਜ ਪਬਲਿਕ ਗਰਲ ਸਕੂਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮੈਂ ਉੱਥੇ ਹੀ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਔਰ ਸਾਡੇ ਚੇਅਰਮੈਨ ਜਸਵੀਰ ਸਿੰਘ ਜੀ ਕੁਦਨੀ ਔਰ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਸ਼ਹਿਰੀ ਪ੍ਰਧਾਨ। ਆਓ ਪਹਿਲਾਂ ਉਸ ਅਕਾਲ ਪੁਰਖ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਉੱਥੇ ਬੈਠਾ ਸੀਗਾ ਤਾਂ ਜਦੋਂ ਮੇਰਾ ਹਰਪਾਲ ਸਿੰਘ ਘੱਗਾ ਜੀ ਦੀ ਮੂਰਤੀ ਦੇ ਵੱਲ ਧਿਆਨ ਗਿਆ ਤਾਂ ਬੜੀਆਂ ਗੱਲਾਂ ਜਿਹੜੀਆਂ ਉਹ ਨਿਕਲ ਕੇ ਬਾਹਰ ਆਈਆਂ। ਇਸ ਧਰਤੀ ਤੇ ਜਨਮ ਆਪਾਂ ਸਾਰੇ ਹੀ ਲੈਂਦੇ ਹਾਂ, ਪਰ ਉਹਨਾਂ ਦੇ ਵਿੱਚੋਂ ਕੁਝ ਚੰਦ ਲੋਕ ਹੁੰਦੇ ਨੇ ਜਿਹੜੇ ਆਪਣੀ ਛਾਪ ਛੱਡ ਕੇ ਜਾਂਦੇ ਨੇ ਔਰ ਉਹਨਾਂ ਦੇ ਜਾਣ ਤੋਂ ਬਾਅਦ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਉਹਨਾਂ ਦੇ ਵਿੱਚੋਂ ਇਹ ਸਾਡੇ ਮਹਾਨ ਇਨਸਾਨ ਸੀਗੇ ਕਾਮਰੇਡ ਸਰਦਾਰ ਹਰਪਾਲ ਸਿੰਘ ਜੀ ਘੱਗਾ, ਜਿਨ੍ਹਾਂ ਨੇ ਇੱਕ ਟਰੱਕ ਯੂਨੀਅਨ ਪਾਤੜਾਂ ਦਾ ਬੂਟਾ ਲਾਇਆ, ਜਿਹੜੀ ਅੱਜ ਬਹੁਤ ਵੱਡੀ ਸੰਸਥਾ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਹੈ। ਔਰ ਇਸੇ ਤਰ੍ਹਾਂ ਹੀ ਆ ਪਬਲਿਕ ਸਕੂਲ ਹੈ ਜਿਹੜਾ ਕੁੜੀਆਂ ਦੇ ਵਾਸਤੇ ਬਣਾਇਆ ਗਿਆ, ਉੱਥੇ ਵੀ ਉਹਨਾਂ ਦੀ ਬਹੁਤ ਵੱਡੀ ਜਿਹੜੀ ਉਹ ਦੇਣ ਹੈ। ਸੋ ਅੱਜ ਸਾਰੀ ਟੀਮ ਵੱਲੋਂ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ, ਮੈਂ ਖਾਸ ਕਰਕੇ ਮੰਤਰੀ ਸਾਹਿਬ ਦੇ ਵਿਚਾਰ ਆਪਾਂ ਸੁਣਾਂਗੇ। ਸੋ ਮੈਂ ਇੱਥੋਂ ਦੀ ਪੂਰੀ ਜਿਹੜੀ ਐਸੋਸੀਏਸ਼ਨ ਹੈ ਉਹਨਾਂ ਦਾ ਧੰਨਵਾਦ ਕਰਦਾ ਕਿ ਇੱਥੇ ਬੁਲਾ ਕੇ ਜਿਨ੍ਹਾਂ ਨੇ ਬਹੁਤ ਹੀ ਮਾਣ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸੀਐਮ ਹਾਊਸ ਚੋਂ ਵੀ ਕਾਲ ਆਈ ਸੀਗੀ ਕਿ ਮੈਂ ਬਲਕਿ ਅੱਜ ਇਸ ਪ੍ਰੋਗਰਾਮ ਤੋਂ ਬਾਅਦ ਜਾਣਾ ਸੀਗਾ, ਪਰ ਉਹਨਾਂ ਨੇ ਮੈਨੂੰ ਸੀਐਮ ਸਾਹਿਬ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਜਿਹੜੇ ਗਗਨਦੀਪ ਜੀ ਹੈਗੇ ਨੇ ਘੱਗਾ ਤੋਂ, ਸਾਡੇ ਭਰਾ ਸੀਐਮ ਸਾਹਿਬ ਦੇ ਬੜੇ ਮਿੱਤਰ ਰਹੇ ਨੇ, ਉਹ ਹੁਣ ਵੀ ਮਿੱਤਰ ਨੇ। ਸੀਐਮ ਸਾਹਿਬ ਨੂੰ ਦਿੱਲੀ ਜਾਣਾ ਪਿਆ, ਇਸੇ ਕਰਕੇ ਓਂਕਾਰ ਜੀ ਨੂੰ ਵੀ ਨਾਲ ਜਾਣਾ ਪਿਆ, ਉਹਨਾਂ ਨੇ ਇੱਥੇ ਹਾਜ਼ਰੀ ਲਵਾਉਣੀ ਸੀਗੀ। ਸੋ ਮੈਂ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣਾ ਕਿ ਉਹ ਅੱਜ ਨਹੀਂ ਪਹੁੰਚ ਸਕੇ, ਉਹਨਾਂ ਦਾ ਦਿੱਲੀ ਜਿਹੜਾ ਪ੍ਰੋਗਰਾਮ ਬਣਿਆ ਸੀਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇਹ ਸੰਸਥਾ ਜਿਹੜੀ ਹੈ, ਇਹ ਕੋਈ ਬਿਜ਼ਨਸ ਪੁਆਇੰਟ ਆਫ View ਤੋਂ ਨਹੀਂ ਚੱਲ ਰਹੀ। ਇਹ ਜਦੋਂ ਚਾਰ ਚਫੇਰੇ ਸਿੱਖਿਆ ਦਾ ਵਪਾਰੀਕਰਨ ਹੋ ਚੁੱਕਿਆ, ਤਾਂ ਇਹ ਸੰਸਥਾ ਲੋਕ ਭਲਾਈ ਲਈ ਚੱਲ ਰਹੀ ਹੈ। ਇਹ ਨੋ ਪ੍ਰੋਫਿਟ ਨੋ ਲਾਸ ਤੇ ਚੱਲ ਰਹੀ ਹੈ। ਇਹਦੇ ਚੋਂ ਪ੍ਰੋਫਿਟ ਕਮਾਉਣਾ ਸਾਡਾ ਕੋਈ ਮੰਤਵ ਨਹੀਂ।
ਵੱਡੀ ਗੱਲ, ਇਸ ਟਰਸਟ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਚੋਂ ਕੋਈ ਵੀ ਕੋਈ ਤਨਖਾਹ ਨਹੀਂ ਲੈਂਦਾ। ਇੱਥੋਂ ਤੱਕ ਕਿ ਉਹ ਚਾਹ ਵੀ ਆਪਣੇ ਪੱਲਿਓਂ ਪੀਂਦੇ ਨੇ। ਸੰਸਥਾ ਦੇ ਪੈਸੇ ਚੋਂ ਚਾਹ ਦਾ ਕੱਪ ਵੀ ਪੀਣਾ ਉਹਨਾਂ ਲਈ ਗਵਾਰਾ ਨਹੀਂ। ਸੋ ਇਹੋ ਜਿਹੀ ਸੰਸਥਾ ਨੂੰ ਇੱਕ ਵੱਡੇ ਤਿਆਗ ਦੀ ਲੋੜ ਹੁੰਦੀ ਹੈ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅੱਜ ਮੰਤਰੀ ਜੀ
ਕਾਮਰੇਡ ਹਰਪਾਲ ਸਿੰਘ ਘੱਗਾ ਜੀ ਦੁਆਰਾ ਚਲਾਈ ਗਈ ਇਹ ਸੰਸਥਾ, ਜੋ ਕਿ ਨਿਰੰਤਰ ਉੱਨੀ ਸੌ ਬਿਆਸੀ ਤੋਂ ਇਸ ਇਲਾਕੇ ਵਿੱਚ ਸੇਵਾ ਨਿਭਾ ਰਹੀ ਹੈ, ਗਰੀਬ ਲੜਕੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ, ਤਾਂ ਇਸ ਸਕੂਲ ਵਿੱਚ ਆਉਣ ਤੇ ਅਸੀਂ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਹਲਕਾ ਸ਼ੁਤਰਾਣਾ, ਸਰਦਾਰ ਜਸਵੀਰ ਸਿੰਘ ਕੁਦਨੀ ਜੀ ਚੇਅਰਮੈਨ ਇੰਡਸਟਰੀਅਲ ਬੋਰਡ ਪੰਜਾਬ ਦਾ ਅਤੇ ਸਮੂਹ ਕਮੇਟੀ ਵੱਲੋਂ ਸ਼੍ਰੀ ਕੀਮਤ ਸਿੰਗਲਾ ਜੀ ਪ੍ਰਧਾਨ ਵੱਲੋਂ ਹਾਰਦਿਕ ਸਵਾਗਤ ਕਰਦੇ
ਇੱਕ ਆਪਣਾ ਖੁਸ਼ਗਵਾਰ ਫਰਜ਼ ਅਦਾ ਕਰਨਾ ਚਾਹੁੰਦੇ ਹਾਂ। ਟਰਸਟ ਵੱਲੋਂ ਜਾ ਰਹੇ ਨੇ ਔਰ
ਵੱਡੇ ਗੇਟ ਤੇ ਖੜੀ ਹੈ, ਉਹਨੂੰ ਸਾਈਡ ਤੇ ਲਾ ਦਿਓ।
ਐਮਐਲਏ ਸਰਦਾਰ ਕੁਲਵੰਤ ਸਿੰਘ ਸ਼ੁਤਰਾਣਾ ਉਹਨਾਂ ਨੂੰ ਵੀ ਯਾਦ ਚਿੰਨ੍ਹ ਭੇਟ ਕੀਤਾ ਜਾ ਰਿਹਾ। ਟਰਸਟ ਦੇ ਬਾਬੂ ਜੀ, ਮਾੜਾ ਜਿਹਾ ਪਿੱਛੇ ਆਓ ਤੁਸੀਂ। ਸ੍ਰੀ ਕੀਮਤ ਸਿੰਘ।
ਕਿ ਕਰੋਨਾ ਕਾਲ ਤੋਂ ਬਾਅਦ ਸਾਡਾ ਇਹ ਫੰਕਸ਼ਨ ਹੋਇਆ ਨਹੀਂ ਸੀਗਾ ਔਰ ਬਹੁਤ ਹੀ ਉਤਸ਼ਾਹ ਹੈ ਬੱਚਿਆਂ ਦੇ ਵਿੱਚ, ਸਟਾਫ ਦੇ ਵਿੱਚ ਔਰ ਬਹੁਤ ਹੀ ਮੌਜ਼ਿਜ਼ ਮਹਿਮਾਨ ਪਹੁੰਚੇ ਹੋਏ ਨੇ। ਸਾਡਾ ਪੂਰਾ ਸਕੂਲ ਭਰਿਆ ਹਰਿਆ ਭਰਿਆ ਲੱਗ ਰਿਹਾ ਹੈ ਔਰ ਚੇਤਨ ਸਿੰਘ ਜੀ ਜੋੜਾ ਮਾਜਰਾ, ਕੁਲਵੰਤ ਸਿੰਘ ਐਮਐਲਏ, ਓਂਕਾਰ ਸਿੰਘ ਜੀ ਓਐਸਡੀ ਨੇ ਵੀ ਆਣਾ ਸੀ ਪਰ ਉਹ ਆ ਨਹੀਂ ਸਕੇ ਕਿੰਨਾ ਕਾਰਨਾਂ ਕਰਕੇ। ਹਰਪਾਲ ਸਿੰਘ ਚੀਮਾ ਜੀ ਦੇ ਓਐਸਡੀ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਤਾਂ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਉਹ ਸਾਡੇ ਫੰਕਸ਼ਨ ਤੇ ਆਏ ਨੇ। ਤੇ
ਪ੍ਰਾਪਤੀਆਂ ਹੁਣ ਤੱਕ ਕੀ ਰਹੀਆਂ ਨੇ ਸਕੂਲ ਦੀਆਂ?
ਸਕੂਲ ਦੀਆਂ ਬਹੁਤ ਪ੍ਰਾਪਤੀਆਂ ਨੇ ਜੀ। ਇਹ ਗਰਲ ਐਜੂਕੇਸ਼ਨ ਲਈ ਵਚਨਬੱਧ ਹੈ, ਜਿਵੇਂ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦਾ ਵੀ ਇਹੀ ਉਦੇਸ਼ ਹੈ ਕਿ ਕੁੜੀਆਂ ਨੂੰ ਪੜ੍ਹਾਇਆ ਜਾਵੇ ਔਰ ਹਰਪਾਲ ਸਿੰਘ ਜੀ ਘੱਗਾ ਦੀ ਦੀ ਸੋਚ ਤੇ ਅੱਜ ਵੀ ਅਸੀਂ ਪਹਿਰਾ ਦੇ ਰਹੇ ਹਾਂ ਵੀ ਕੁੜੀਆਂ ਦੀ ਐਜੂਕੇਸ਼ਨ ਲਈ ਅਸੀਂ ਵਚਨਬੱਧ ਹੈ, ਹਮੇਸ਼ਾ ਲਈ ਰਵਾਂਗੇ।
ਅੱਜ ਸਾਡੇ public girl senior secondary school 'ਚ ਐਨੂਅਲ ਕਾਨਫਰੰਸ ਹੋ ਰਹੀ ਹੈ। ਦੋ ਤਿੰਨ ਸਾਲ ਕਰੋਨਾ ਦੇ ਮਿਸ ਹੋਣ ਤੋਂ ਬਾਅਦ ਅੱਜ ਅਸੀਂ ਬਹੁਤ ਚਾਅ ਤੇ ਸ਼ੌਕ ਨਾਲ ਕਾਨਫਰੰਸ ਕਰ ਰਹੇ ਹਾਂ। ਸਾਡੇ ਸਾਰੇ ਮੁੱਖ ਮਹਿਮਾਨ, ਸਾਰੇ ਵਿਸ਼ੇਸ਼ ਮਹਿਮਾਨ ਬੜੇ ਚਾਅ ਨਾਲ ਆਏ ਹੈ। ਸਾਡੇ ਵਿਦਿਆਰਥੀਆਂ ਨੇ ਵੀ ਬੜੇ ਸ਼ੌਕ ਨਾਲ ਪ੍ਰੋਗਰਾਮ ਤਿਆਰ ਕੀਤਾ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਪ੍ਰਬੰਧਕ ਕਮੇਟੀ ਇਹ ਸਕੂਲ ਨੂੰ ਬਹੁਤ ਸਹੀ ਢੰਗ ਨਾਲ ਚਲਾ ਰਹੀ ਹੈ ਤੇ ਇੱਥੇ ਬੱਚੀਆਂ ਪਿਛਲੇ ਬੱਤੀ ਸਾਲ ਤੋਂ, ਪੈਂਤੀ ਸਾਲ ਤੋਂ ਲਗਾਤਾਰ ਬਹੁਤ ਵਧੀਆ ਪੜ੍ਹਾਈ ਦਾ ਪ੍ਰੋਗਰਾਮ ਅਸੀਂ ਰੱਖਿਆ ਹੈ ਜਾਰੀ। ਅਸੀਂ ਬੱਸਾਂ ਰਾਹੀਂ ਪੰਜਾਹ ਸੱਠ ਪਿੰਡਾਂ ਤੋਂ ਲੜਕੀਆਂ ਨੂੰ ਲਿਆ ਕੇ, ਪੜ੍ਹਾ ਕੇ ਵਾਪਸ ਛੱਡ ਕੇ ਆਉਂਦੇ ਹਾਂ। ਇਹੀ ਸਾਡਾ ਮੰਤਵ ਹੈ।